ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਿਛਲੀ ਵੀਡੀਓ ਵਿੱਚ ਆਪਾਂ ਗੱਲ ਕਰੀ ਸੀ ਕਿ ਕਿਵੇਂ ਸਾਹਿਬਜ਼ਾਦਾ ਪੰਜਾਬ ਤੋਂ ਆਪਣੇ ਪਿਤਾ ਜੀ ਦੀ ਚਿੱਠੀ ਉਡੀਕ ਰਿਹਾ ਹੁੰਦਾ ਹੈ ਅਤੇ ਪੰਜਾਬ ਜਾਣ ਵਾਸਤੇ ਕਿਵੇਂ ਮਾਤਾ ਨਾਨਕੀ ਜੀ ਉੱਪਰ ਜ਼ੋਰ ਪਾਉਂਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਦੋਂ ਸਾਹਿਬਜ਼ਾਦੇ ਨੂੰ ਪੰਜਾਬ ਤੋਂ ਪਿਤਾ ਜੀ ਦੀ ਚਿੱਠੀ ਮਿਲਦੀ ਹੈ ਤਾਂ ਉਹ ਪੰਜਾਬ ਜਾਣ ਸਮੇਂ ਕਿਨ-ਕਿਨ ਥਾਵਾਂ ਤੇ ਰੁਕਦਾ ਹੈ ਅਤੇ ਰਸਤੇ ਵਿੱਚ ਕੀ-ਕੀ ਕੌਤਕ ਵਰਤਾਉਂਦਾ ਹੋਇਆ ਪੰਜਾਬ ਪਹੁੰਚਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਤਰ੍ਹਾਂ ਦੀਆਂ ਪੰਜਾਬ ਜਾਣ ਦੀਆਂ ਗੱਲਾਂ ਬਾਤਾਂ ਘਰ ਵਿੱਚ ਅਕਸਰ ਹੁੰਦੀਆਂ ਰਹਿੰਦੀਆਂ ਸਨ ਕਿ ਇੱਕ ਦਿਨ ਪੰਜਾਬ ਤੋਂ ਇੱਕ ਸਿੱਖ ਚਿੱਠੀ ਲੈ ਕੇ ਆਉਂਦਾ ਹੈ, ਜਿਸ ਵਿੱਚ ਆਪਣੀ ਸੁੱਖ ਕੁਸ਼ਲਤਾ ਲਿਖਣ ਤੋਂ ਬਾਅਦ ਸਤਿਗੁਰੂ ਜੀ ਲਿਖਦੇ ਹਨ ਕਿ ਤੁਸੀਂ ਕੁਝ ਸਿੱਖ ਸੇਵਾਦਾਰਾਂ ਨੂੰ ਰਾਖੀ ਤੌਰ ਤੇ ਨਾਲ ਲੈ ਕੇ ਛੇਤੀ ਪੰਜਾਬ ਆ ਜਾਓ ਅਤੇ ਰਸਤੇ ਵਿੱਚ ਸਿੱਖ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ, ਉਹਨਾਂ ਦੀਆਂ ਮਨੋਕਾਮਨਾ ਪੂਰਨ ਕਰਦੇ ਹੋਏ ਆਰਾਮ ਨਾਲ ਹੌਲੀ-ਹੌਲੀ ਪੰਜਾਬ ਪਹੁੰਚ ਜਾਓ। ਇਹ ਚਿੱਠੀ ਪੜ੍ਹ ਕੇ ਸਾਹਿਬਜ਼ਾਦਾ ਅਤੇ ਸਾਰਾ ਪਰਿਵਾਰ ਬਹੁਤ ਖੁਸ਼ ਹੁੰਦਾ ਹੈ ਅਤੇ ਪੰਜਾਬ ਜਾਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦਾ ਹੈ। ਸਮਾਨ ਵਾਸਤੇ ਗੱਡੇ, ਮਾਤਾ ਸਾਹਿਬਾ ਅਤੇ ਸਾਹਿਬਜ਼ਾਦੇ ਵਾਸਤੇ ਪਾਲਕੀ ਦਾ ਪ੍ਰਬੰਧ ਹੋਣ ਲੱਗ ਪਿਆ। ਤੁਰਨ ਸਮੇਂ ਪਟਨੇ ਦੀਆਂ ਸੰਗਤਾਂ ਦੀ ਪ੍ਰੇਮ ਭਾਵਨਾ ਵੇਖ ਕੇ ਆਪ ਜੀ ਨੇ ਆਪਣੀ ਨਿਸ਼ਾਨੀ ਵਜੋਂ ਉਹਨਾਂ ਨੂੰ ਇੱਕ ਬਚਪਨ ਦਾ ਸੁੰਦਰ ਪੰਘੂੜਾ, ਜਿਸ ਉੱਪਰ ਆਪ ਜੀ ਬਿਰਾਜਦੇ ਹੁੰਦੇ ਸਨ, ਚਾਰ ਤੀਰ, ਇੱਕ ਛੋਟੀ ਤਲਵਾਰ, ਇੱਕ ਛੋਟਾ ਖੰਡਾ, ਇੱਕ ਛੋਟੀ ਕਟਾਰ, ਕੰਘਾ ਅਤੇ ਖੜਾਵਾਂ ਚੰਦਨ ਦੀਆਂ ਦਿੱਤੀਆਂ ਸਨ ਅਤੇ ਬਚਨ ਕੀਤਾ ਸੀ ਕਿ ਜਿਹੜਾ ਇਹਨਾਂ ਤੇ ਸ਼ਰਧਾ ਧਾਰ ਕੇ ਕੋਈ ਕਾਮਨਾ ਕਰੇਗਾ, ਉਸ ਦੀ ਮਨੋਕਾਮਨਾ ਪੂਰੀ ਹੋਵੇਗੀ। ਇਹ ਆਪ ਜੀ ਦੀਆਂ ਯਾਦਗਾਰਾਂ ਆਪ ਜੀ ਦੇ ਜਨਮ ਸਥਾਨ ਹਰਿਮੰਦਰ ਸਾਹਿਬ, ਪਟਨੇ ਸਾਹਿਬ ਗੁਰਦੁਆਰੇ ਵਿੱਚ ਸੁਭਾਇਮਾਨ ਹਨ। ਪਟਨੇ ਤੋਂ ਪੂਰੀ ਤਿਆਰੀ ਕਰਕੇ ਸਮਾਨ ਸਹਿਤ ਛੋਟੇ-ਛੋਟੇ ਪੜਾਅ ਕਰਕੇ ਗੁਰੂ ਜੀ ਨੇ ਪਹਿਲਾ ਵੱਡਾ ਪੜਾਅ ਦੂਜੇ ਦਿਨ ਕਾਸ਼ੀ ਆਣ ਕੀਤਾ। ਇਸ ਸਥਾਨ ਤੇ ਸੰਮਤ ਸਤਾਰਾਂ ਸੌ ਬਾਈ ਈਸਵੀ ਨੂੰ ਪੰਜਾਬ ਆਉਣ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਕੁਝ ਸਮਾਂ ਠਹਿਰੇ ਸਨ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਚੋਲਾ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੈਰਾਂ ਦਾ ਜੋੜਾ ਸੰਗਤਾਂ ਦੇ ਦਰਸ਼ਨ ਵਾਸਤੇ ਬੜੇ ਸਨਮਾਨ ਨਾਲ ਰੱਖੇ ਹੋਏ ਹਨ। ਪੋਹ ਸੁਦੀ ਸਪਤਮੀ ਨੂੰ ਇੱਥੇ ਜੋੜ ਮੇਲਾ ਲੱਗਦਾ ਹੈ। ਗੁਰੂ ਜੀ ਦੇ ਸ਼ਰਧਾਵਾਨ ਸਿੱਖ ਸੇਵਕਾਂ ਨੇ ਆਪ ਜੀ ਦਾ ਇੱਥੇ ਬਹੁਤ ਸਨਮਾਨ ਕੀਤਾ ਅਤੇ ਧਨ ਆਦਿਕ ਦੇ ਕੇ ਆਪ ਜੀ ਦੀ ਸੇਵਾ ਕੀਤੀ। ਕੁਝ ਦਿਨ ਕਾਸ਼ੀ ਦੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰਨ ਕਰਕੇ ਆਪ ਜੀ ਪ੍ਰਯਾਗਰਾਜ ਆਦਿ ਤੀਰਥਾਂ ਤੋਂ ਹੁੰਦੇ ਹੋਏ ਛੋਟੇ-ਛੋਟੇ ਪੜਾਅ ਕਰਕੇ ਸ਼੍ਰੀ ਰਾਮਚੰਦਰ ਦੀ ਨਗਰੀ ਅਯੋਧਿਆ ਆ ਪਹੁੰਚੇ। ਸਾਹਿਬਜ਼ਾਦੇ ਜੀ ਦਾ ਆਉਣਾ ਸੁਣ ਕੇ ਸਿੱਖ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਅਤੇ ਆਪ ਜੀ ਦੇ ਦਰਸ਼ਨ ਕੀਤੇ।
ਕਈ ਪ੍ਰਕਾਰ ਦੇ ਵਸਤਰ ਅਤੇ ਗਹਿਣੇ ਮਾਤਾ ਸਾਹਿਬਾ ਅਤੇ ਸਾਹਿਬਜ਼ਾਦੇ ਨੂੰ ਭੇਟ ਕੀਤੇ। ਬੜੇ ਪ੍ਰੇਮ ਅਤੇ ਸ਼ਰਧਾ ਨਾਲ ਆਪ ਜੀ ਦੇ ਰਹਿਣ ਸਹਿਣ ਦੀ ਸੇਵਾ ਕੀਤੀ ਅਤੇ ਬੇਅੰਤ ਸੰਗਤਾਂ ਆਪ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਈਆਂ। ਇੱਥੇ ਬਾਂਦਰ ਬਹੁਤ ਹੁੰਦੇ ਹਨ। ਇੱਕ ਦਿਨ ਆਪ ਜੀ ਨੇ ਛੋਲੇ ਅਤੇ ਗੁੜ ਬਾਂਦਰਾਂ ਨੂੰ ਪਾ ਕੇ ਉਹਨਾਂ ਦੀ ਲੜਾਈ ਵੇਖੀ। ਛੋਲੇ ਤੇ ਗੁੜ ਖੋਹਣ ਵਾਸਤੇ ਬਾਂਦਰ ਇੱਕ ਦੂਜੇ ਨਾਲ ਲੜਦੇ ਅਤੇ ਚੀਕਾਂ ਮਾਰਦੇ। ਆਪ ਜੀ ਉਹਨਾਂ ਨੂੰ ਲੜਦੇ ਵੇਖ ਕੇ ਬੜੀ ਪ੍ਰਸੰਨਤਾ ਨਾਲ ਉਹਨਾਂ ਨੂੰ ਗੁੜ ਅਤੇ ਛੋਲੇ ਪਾਉਂਦੇ। ਦੋ ਤਿੰਨ ਦਿਨ ਇੱਥੇ ਵਿਸ਼ਰਾਮ ਕਰਕੇ ਸੰਗਤਾਂ ਦੀਆਂ ਮਨੋਕਾਮਨਾ ਪੂਰਨ ਕਰਕੇ ਆਪ ਜੀ ਹਰਿਦੁਆਰ ਮਾਇਆਪੁਰੀ ਪਹੁੰਚੇ। ਇੱਥੇ ਸ਼ਰਧਾਲੂਆਂ ਨੂੰ ਦਰਸ਼ਨ ਦੇ ਕੇ ਸਹਾਰਨਪੁਰ ਤੋਂ ਜਮਨਾ ਨਦੀ ਪਾਰ ਕਰਕੇ ਅੰਬਾਲੇ ਦੇ ਲਾਗੇ ਲਖਨੌਰ ਪਿੰਡ ਆਪਣੇ ਇੱਕ ਸਿੱਖ ਭਾਈ ਜੇਠਾ ਜੀ ਪਾਸ ਆ ਠਹਿਰੇ। ਇਹ ਪਿੰਡ ਅੰਬਾਲਾ ਛਾਉਣੀ ਤੋਂ ਪੱਛਮ ਦਿਸ਼ਾ ਵੱਲ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ। ਲਖਨੌਰ ਪਿੰਡ ਵਿੱਚ ਭਾਈ ਜੇਠਾ ਜੀ ਦੇ ਘਰ, ਜਿੱਥੇ ਹੁਣ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਹੈ, ਆਪ ਜੀ ਦੀ ਯਾਦਗਾਰ ਵਿੱਚ ਉੱਥੇ ਦੋ ਪਲੰਘ ਮਾਤਾ ਗੁਜਰੀ ਜੀ ਦਾ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਸ ਗੁਰਦੁਆਰੇ ਵਿੱਚ ਰੱਖੇ ਹੋਏ ਹਨ ਅਤੇ ਸੰਗਤਾਂ ਨੂੰ ਇਸ ਦੇ ਦਰਸ਼ਨ ਦੀਦਾਰੇ ਕਰਵਾਏ ਜਾਂਦੇ ਹਨ। ਲਖਨੌਰ ਪਿੰਡ ਦੇ ਖੂਹਾਂ ਦਾ ਪਾਣੀ ਖਾਰਾ ਹੋਣ ਕਰਕੇ ਸਾਹਿਬਜ਼ਾਦੇ ਨੂੰ ਉੱਥੇ ਰਹਿਣਾ ਚੰਗਾ ਨਹੀਂ ਸੀ ਲੱਗਦਾ। ਇਸ ਕਰਕੇ ਸਾਹਿਬਜ਼ਾਦਾ ਪਿੰਡ ਨਨੇੜੀ ਗੋਗੇ ਮਸੰਦ ਦੇ ਘਰ ਆਪਣਾ ਨਿਵਾਸ ਕਰਨਾ ਚਾਹੁੰਦੇ ਸਨ, ਪਰ ਭਾਈ ਜੇਠਾ ਜੀ ਦੀ ਅਤੇ ਪਿੰਡ ਦੇ ਦੂਸਰੇ ਵਾਸੀਆਂ ਦੀ ਬੇਨਤੀ ਪ੍ਰਵਾਨ ਕਰਕੇ ਮਾਤਾ ਨਾਨਕੀ ਜੀ ਨੇ ਇੱਕ ਪੁਰਾਣਾ ਖੂਹ ਪਟਵਾ ਕੇ ਉਸ ਨੂੰ ਸਾਫ਼ ਕਰਵਾਇਆ। ਉਪਰੰਤ ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰਵਾ ਕੇ ਸ੍ਰੀ ਗੁਰੂ ਨਾਨਕ ਜੀ ਅੱਗੇ ਅਰਦਾਸ ਕੀਤੀ ਕਿ ਗੁਰੂ ਸਾਹਿਬ ਜੀ, ਇਹ ਖੂਹ ਦਾ ਪਾਣੀ ਮਿੱਠਾ ਕਰ ਦਿਓ। ਫਿਰ ਸਭ ਤੋਂ ਪਹਿਲਾਂ ਪਾਣੀ ਕੱਢ ਕੇ ਸਾਹਿਬਜ਼ਾਦੇ ਨੂੰ ਪਿਲਾਇਆ ਗਿਆ ਅਤੇ ਉਸ ਤੋਂ ਬਾਅਦ ਸਭ ਸੰਗਤਾਂ ਨੇ ਪੀਤਾ। ਜਦ ਖੂਹ ਦਾ ਪਾਣੀ ਮਿੱਠਾ ਨਿਕਲਿਆ ਤਾਂ ਸਭ ਲੋਕਾਂ ਨੇ ਅਤੇ ਸਿੱਖ ਸੇਵਕਾਂ ਨੇ ਸਾਹਿਬਜ਼ਾਦੇ ਨੂੰ ਅਨੇਕ ਪ੍ਰਕਾਰ ਦੀਆਂ ਸੁਗਾਤਾਂ ਦਿੱਤੀਆਂ ਅਤੇ ਆਖਿਆ ਕਿ ਖੂਹ ਦਾ ਪਾਣੀ ਇਹਨਾਂ ਦੀ ਕਿਰਪਾ ਕਰਕੇ ਹੀ ਮਿੱਠਾ ਹੋਇਆ ਹੈ। ਅਜੇ ਤੱਕ ਇਹ ਮਿੱਠੇ ਪਾਣੀ ਦਾ ਖੂਹ ਗੁਰੂ ਕਾ ਖੂਹ ਕਰਕੇ ਪ੍ਰਸਿੱਧ ਹੈ।